ਲਓ ਵੀ ਮਿੱਤਰੋ, ਬਲੌਗ ਦੀ ਕਰੀਏ ਸਟਾਰਟਿੰਗ। ਧੂਪ ਬਹੁਤ ਅੱਛੀ ਆਈ ਹੈ ਤੇ ਆਪਣੇ ਹੱਥ 'ਚ ਕੈਂਚੀ ਤੇ ਸੂਈ। ਆ ਗਿਆ ਸਾਲਿਆ, ਉੱਥੇ ਹੀ ਜਾ ਕੇ ਬੈਠ ਜਾਨਾ ਸਾਲਾ ਘਸਮੈਲਾ ਜਿਹਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਪੱਲੜ ਲਾ ਦਈਏ ਇਹਨੂੰ। ਪਾਉ ਵੀਰੇ, ਪੱਲੜ ਤਾਂ ਦੇ ਦੱਸ ਕੋਈ। ਕਿਹੜਾ ਕਾਲਾ? ਇਹ ਤਾਂ ਗੰਦਾ ਹੈ ਸਾਲਾ। ਆਹਾ ਥੈਲਾ ਚੱਕ ਤਾਂ ਦੇਖ ਤਾਂ ਕਿੰਨਾ ਕੁ ਆਉਂਦਾ ਇਹ। ਹਾਂ, ਉਹ ਤਾਂ ਜ਼ਿਆਦਾ ਹੈ ਨਾ। ਇੱਕ ਥੈਲੇ ਨਾਲ ਸਰਜੂ ਦੇਖ ਪਹਿਲਾਂ, ਫਿਰ ਤਾਂ ਲੰਬਾ ਵੱਢ ਲਾਂਗੇ ਇਹਨੂੰ। ਨਹੀਂ, ਇੱਕ ਨਾਲ ਨਹੀਂ ਸਰਦਾ ਜੱਸੇ ਮੇਰੇ ਹਿਸਾਬ ਨਾਲ। ਦੋ ਥੈਲਿਆਂ ਨਾਲ। ਇੱਕ ਪੱਲੜ ਜਿਹੜਾ ਆਪਾਂ ਇੱਥੋਂ ਖੋਲ੍ਹਿਆ ਤਾਂ ਪਾਊ, ਉਹ ਕਿੱਥੇ ਗਏ? ਹੈਂ? ਅੱਛਾ। ਤੇ ਹਾਂ।
ਉੱਪਰ ਉੱਪਰ ਤਾਂ ਆਹ ਲਾ ਦਿੰਦੇ ਆ।
ਹਾਂ।
ਦੋ ਸਾਈਡਾਂ ਕੱਟ ਕੇ ਥੱਲੇ ਆਹ ਲਾ ਦਾਂਗੇ, ਆਹ ਫਾਈਬਰ ਜੀ।
ਫਾਈਬਰ ਕਿੱਥੇ ਆ?
ਆਹ ਦੇਖੋ ਫਾਈਬਰ ਆ।
ਆਹ ਇੰਨੀ ਕੁ ਹੈ?
ਥੱਲੇ, ਥੱਲੇ, ਥੱਲੇ।
ਉਹ ਨਹੀਂ ਲੱਗਣੀ ਓਏ ਫਾਈਬਰ।
ਉਹ ਥੈਲਾ ਪਿਆ ਨਹੀਂ, ਆਹ ਲਾ ਦਾਂਗੇ।
ਥੈਲਾ, ਉਹ ਸਾਲਿਆ, ਉਹ ਥੈਲਾ ਯਾਰ ਕੋਈ। ਖੜ ਜਾਓ ਯਾਰ ਬਾਈ, ਥੈਲਾ ਥੂਲਾ ਲੱਭਣ ਦੋ ਪਹਿਲਾਂ। ਲਓ ਵੀ, ਇੱਕ ਥੈਲਾ ਹੋਰ ਲੱਭ ਗਿਆ ਸਾਨੂੰ। ਪਹਿਲਾਂ ਇਹਦੀ ਕਟਿੰਗ ਕਰ ਲੈਂਦੇ ਆਪਾਂ। ਹਾਂ, ਜਾਂਦੀ ਹੈ ਮਾਇਆ ਨਾ ਚੀਰ ਦੀ ਉਹ। ਨਜ਼ਰ ਲੱਗ ਗਈ ਸਾਲੀ ਮੇਰੀ, ਉਹ ਲੱਗ ਗਈ। ਓਕੇ ਆ। ਚਲੋ, ਹੁਣ ਉਧਰੋਂ ਵੀ ਕੱਟ ਲਈਏ, ਪਹਿਲਾਂ ਇਹਨਾਂ ਦੀ ਕਰੀਏ ਸੈਟਿੰਗ। ਝਾੜ ਲਾ ਜੱਸੇ ਇਹਨੂੰ। ਲਓ ਵੀ ਮਿੱਤਰੋ, ਤਿਆਰੀ ਹੈ। ਆਹ ਫੜੀ ਕਰਾ ਸੂਈ ਚ ਧਾਗਾ ਵੀ। ਹੁਣ ਆਪਾਂ ਇਹਦੀ ਕਰ ਦਈਏ ਸਮਾਈ ਜੀ, ਠੀਕ ਹੈ। ਇਹਨੂੰ ਮਾਰ ਦਈਏ ਸਿਉਣ ਵਾਲਾ, ਥੋੜਾ ਘਟੇ ਰਹਿ ਗਿਆ। ਚੱਲ ਕੋਈ ਨਹੀਂ, ਜਿੰਨੀ ਕੁ ਵੱਜਦੀ ਉਨੀ ਕੁ ਮਾਰਦੇ ਆ, ਠੀਕ ਹੈ। ਚਲੋ ਫਿਰ ਮਾਰ ਦਈਏ ਹੁਣ ਸਿਉਣ। ਲਓ ਵੀ ਮਿੱਤਰੋ, ਇੰਨਾ ਤਾਂ ਲੱਗ ਗਿਆ, ਆਹ ਥੱਲੇ ਥੋੜਾ ਜਿਹਾ ਰਹਿ ਗਿਆ। ਇਹ ਹੁਣ ਇਹ ਥੈਲਾ ਲੈ ਲੈਂਦੇ ਆ। ਉਹ ਇਹ ਤਾਂ ਉਹ ਹੈ, ਨਵਾਂ ਹੈ ਯਾਰ। ਕੋਈ ਪੁਰਾਣਾ ਥੈਲਾ ਦੇਖ ਲਿਆ ਹੋਵੇ ਸਾਫ਼।
ਪੁਰਾਣਾ ਥੈਲਾ ਕੋਈ ਸਾਫ਼।
ਉਧਰੋਂ ਦੇਖ ਲਿਆ, ਇਹਨੂੰ ਕੀ ਪਤਾ ਵਿਚਾਰੇ ਨੂੰ। ਉਧਰੋਂ ਦੇਖ ਲਿਆ, ਚਾਹੇ ਇੱਥੇ ਪਿਆ ਹੋਣਾ ਕੋਈ। ਆ ਹੈਗਾ, ਦੇਖ ਫਿਰ। ਲਿਆ ਜਿਹੜਾ ਹੈਗਾ। ਹਾਂ, ਲਿਆ ਬਸ। ਲੋ ਮਿੱਤਰੋ, ਲਾਤਾ ਸੇਬੇ ਜੇ ਵੱਢ ਦਈਏ, ਕਬੂਤਰਾਂ ਦੇ ਪੈਰਾਂ ਪੂਰਾਂ 'ਚ ਨਾ ਫਸਣ। Okay report. ਚਾਰ ਡਨ ਹੈ ਕੰਮ। ਇਹਨਾਂ ਦਾ ਪਾਣੀ ਪੂਣੀ, ਦਾਣਾ ਪਾਣੀ ਚੈੱਕ ਕਰ ਲਾ। ਚੰਗਾ ਭਾਈ, ਹੁਣ ਲਾਓ ਨਜ਼ਾਰੇ। ਦਾਣਾ ਪਾਣੀ ਦੇਖ ਲੈ ਇਹਨਾਂ ਦਾ।
ਸਰ੍ਹੋਂ ਤਾਂ ਪਈ ਆ ਨਾ, ਬਾਜਰਾ ਪਾ ਦੇ ਥੋੜ੍ਹਾ ਪਾਈਂ ਪਰ। ਨਾ ਕਣਕ ਪਈ ਹੈ, ਸਰ੍ਹੋਂ ਹੀ ਕਹਿਤਾ ਮੈਂ। ਆਹ ਕਣਕ ਥੋੜ੍ਹੀ ਜਿਹੀ ਵੀ ਇੱਥੇ ਸਿੱਟ ਦੇ ਯਾਰ, ਮਿੱਟੀ ਜਿਹੀ।
ਇੱਕ ਮੁੱਠੀ ਪਾ ਦੇ।
ਹਾਂ, ਪਾ ਦੇ। ਤੇ ਪਾਣੀ ਚੈੱਕ ਕਰ ਲਈਂ, ਮੈਨੂੰ ਲੱਗਦਾ ਪਾਣੀ ਤਾਂ ਹੈਗਾ।
ਇੱਕ ਟਰੇ ਚ ਲਾਵਾਂਗੇ ਦੋਹਾਂ?
ਹਾਂ, ਟਰੇ ਮੂਹਰੇ ਨੂੰ ਕਰ ਦੀਂ ਇਹਨਾਂ ਦੇ।
ਇੱਕ ਚ ਪਾ ਦੇਣਾ।
ਇੱਕ ਚ ਪਾ ਦੇ। ਆ ਬੱਚਿਆਂ ਨੂੰ ਫੜ ਕੇ ਅੰਦਰ ਛੱਡ ਯਾਰ। ਨੂਰੀ ਵੱਲ ਮਾਰ ਲਈਏ ਨਿਗਾਹ। ਤੇ ਇੱਧਰਲੇ ਕਬੂਤਰਾਂ ਨੂੰ ਕਰ ਦਈਏ ਕੱਟ। ਕੱਟ ਕਰ ਦਿੰਨੇ ਆ, ਫਿਰ ਬਾਹਰ ਛੱਡ ਲਿਆ ਕਰਾਂਗੇ। ਨੂਰੀ ਤਾਂ ਅੰਦਰ ਖੜ੍ਹੀ ਆ। ਕਰਦੇ ਆ ਬਾਈ, ਆ ਜੋੜੇ ਕੱਟ ਕਰ ਦਈਏ। ਸਾਲੀ ਢੂਹੀ ਦੁਖਣ ਲੱਗ ਗਈ ਯਾਰ, ਬੈਠੇ ਨਹੀਂ ਹੁੰਦਾ ਇੰਨਾ, ਪੈਰਾਂ ਭਾਰ ਬੈਠੇ ਹੀ ਨਹੀਂ ਕਦੇ। ਚਲੋ ਕੋਈ ਚੱਕਰ ਨਹੀਂ, ਤੇ ਵਧੀਆ ਹੁਣ ਠੰਡ ਠੁੰਡ ਤੋਂ ਬਚਾਅ ਰਹੂਗਾ। ਬਸ ਹੁਣ ਜਿੰਨੇ ਖਾ ਲਏ ਖਾ ਲਏ, ਅੰਦਰ ਬੰਦ ਕਰ ਦੇਣੇ ਨੇ ਫਿਰ ਆਪਾਂ ਨੇ। ਤੇ ਲਿਆ ਕੱਲਾ ਕੱਲਾ ਕਬੂਤਰ ਕੱਢੀ ਚੱਲ, ਮੈਂ ਕੱਟ ਕਰੀ ਜਾਂਦਾ।
ਬਾਹਰ ਛੱਡੀ ਜਾਵੇਂ?
ਬਾਹਰ ਛੱਡੀ ਜਾਣੇ ਆਪਾਂ ਨੇ, ਚੁਗ ਲੈਣਗੇ 20 ਕੁ ਮਿੰਟ। ਬੱਚਿਆਂ ਨੂੰ ਅਲੱਗ ਬੰਦ ਕਰ ਲਈਂ, ਕਿਤੇ ਬੱਚੇ ਨਿਕਲੇ ਜਾਣ ਬਾਹਰ। ਲਿਆ, ਪਹਿਲਾਂ ਤਾਂ ਇਹਨੂੰ ਕੱਟ ਕਰੀਏ। ਕਿੰਨਾ ਕੱਟ ਕਰਨਾ? ਖਾਸੇ ਫੰਗ ਆ ਗਏ ਹਨਾ। ਓਕੇ ਆ। ਇਹ ਬੜਾ ਕਬੂਤਰ ਆ।
ਹਾਂ ਜੀ।
ਓਕੇ ਆ, ਛੱਡ ਦੇ ਬਾਹਰ। ਚਲੋ ਲੈ ਨਜ਼ਾਰੇ। ਹੁਣ ਦੇਖਿਓ ਤੰਦਰੁਸਤ ਹੁੰਦੇ ਕਬੂਤਰ। ਆਪਾਂ ਉਧਰਲੇ ਵੀ ਕੱਟ ਕਰਾਂਗੇ, ਕੱਲ੍ਹ ਨੂੰ ਕਰਾਂਗੇ। ਉਹ ਬਾਹਰ ਛੱਡਿਆ ਕਰਨੇ ਆ ਡੇਲੀ। ਅੱਗੇ ਮੈਂ ਡੇਲੀ ਬਾਹਰ ਛੱਡਦਾ ਤਾ। ਤੇ ਆਹ ਤਾਂ ਕੱਟੇ ਆ ਨਾ। ਓਕੇ ਆ। ਇਹਨੂੰ ਵੀ ਕੱਟ ਕਰ ਦਿੰਨੇ ਆ। ਚੱਲ ਛੱਡ ਦੇ ਇਹਨੂੰ ਵੀ। ਚੱਲ ਬਈ ਤੂੰ ਵੀ ਲੈ ਨਜ਼ਾਰੇ। ਚਲੋ ਬਾਈ ਹੁਣ ਕਰ ਦਈਏ ਸਾਰੇ ਕੱਟ, ਉਹ ਤੋਂ ਬਾਅਦ ਬਾਹਰ ਛੱਡ ਦਈਏ। ਕਬੂਤਰ ਤਾਂ ਬਾਈ ਬਾਹਰ ਛੱਡਤੇ, ਤੇ ਆਹ ਇੱਕ ਰਹਿ ਗਈ ਤੇ ਗੱਠ ਦੇਖੋ ਕਿੱਡੀ ਬਣੀ ਹੋਈ ਆ, ਕਿਉਂਕਿ ਚੋਗਾ ਚੋਗਾ ਦੇਈ ਜਾਂਦੇ। ਇਹਦਾ ਹੁਣ ਕਰਦੇ ਆਂ ਆਪਾਂ Opration। ਆਹ ਦੇਖੋ ਗੱਠ ਦਾ Opration ਇਹਦੀ ਦਾ। ਇਹ ਕਰਦੇ ਆਂ ਆਪਾਂ, ਭੰਨਦੇ ਆਂ ਇਹਨੂੰ, ਕਿਉਂਕਿ ਜੇ ਜ਼ਿਆਦਾ ਖਿੱਚ ਲਈ ਨਾ ਖੂਨ ਚੱਲਣ ਲੱਗ ਜਾਣਾ ਇਹਦੇ। ਕਰਦੇ ਆਂ ਇਹਦਾ ਇਲਾਜ। ਦੇਖੋ ਬਾਈ, ਲੈ ਆਹ ਦੇਖੋ ਐਡੀਆਂ ਐਡੀਆਂ ਗੱਠਾਂ, ਕਿਉਂਕਿ ਬੱਚਿਆਂ ਕਰਕੇ ਬਣੀਆਂ ਹੋਈਆਂ ਤੀਆਂ। ਆਹ ਕਬੂਤਰ ਦੇ ਖੂਨ ਵੀ ਆ ਗਿਆ, ਉਹ ਦੇਖੋ। ਉਹ ਥੋੜ੍ਹੀ ਨੌਂਦਰ ਚਲੀ ਗਈ, ਕੋਈ ਚੱਕਰ ਨਹੀਂ, ਚੱਲ ਵੈਸੇ ਇੰਨੀ ਨਹੀਂ ਹੈਗੀ। ਹੁਣ ਘੁੰਮ ਫਿਰ ਕੇ ਸੈੱਟ ਹੋ ਜਾਣਗੇ। ਚਲੋ ਘੁੰਮ ਲੈਣਗੇ ਬਾਹਰ। ਜੱਸੇ, ਇਹਨਾਂ ਦਾ ਪਾਣੀ ਕੱਢ ਦੇ, ਟਰੇ ਕੱਢ ਲਾ ਬਾਹਰ।
ਟਰੇ ਵੀ ਕੱਢ ਲਾ। ਵੀ ਦੇਖੋ ਤਾਂ ਫਿਰਦੇ ਆ ਨਜ਼ਾਰੇ ਨਾਲ ਕਬੂਤਰ। ਘੱਟੋ ਘੱਟ ਕੱਢੇ ਹੋਣੇ ਆ 2 ਮਹੀਨੇ ਬਾਅਦ। 2 ਮਹੀਨੇ ਬਾਅਦ ਕੱਢੇ ਹੋਣੇ ਭਾਊ ਬਾਹਰ ਨਾ।
ਹਾਂ।
ਚੱਲ ਹੁਣ ਆਏ ਆ, ਰੋਜ਼ ਕੱਢ ਲਿਆ ਕਰਾਂਗੇ, ਕੱਟ ਕਰਦੇ ਭਾਊ। ਹਾਂ, ਓਕੇ ਰਿਪੋਰਟ ਆ। ਹੁਣ ਘੁੰਮ ਫਿਰ ਲੈਣਗੇ, ਗੋਹਾ ਗੂਹਾ ਜਿਹਾ ਖਾ ਲੈਣ, ਤੰਦਰੁਸਤ ਹੋ ਜਾਣਗੇ। ਬਾਕੀ ਸੈੱਟ ਹੈ ਪ੍ਰੋਗਰਾਮ। ਬਿੱਲੀ ਤਾਂ ਨਹੀਂ ਆਉਂਦੀ ਹੁਣ? ਆਉਂਦੀ ਆ, ਹੈਂ? ਨਿਗਾਹ ਰੱਖੀਂ ਜੱਸੇ, ਮੈਨੇ ਬੂਟ ਬਾਟ ਪਾਇਆ ਵਾ। ਲਓ ਵੀ ਕਬੂਤਰਾਂ ਨਿਬੇੜਤਾ, ਹੁਣ ਚੱਲਦੇ ਆਂ ਬਾਬੇ ਦੇ ਮੱਥਾ ਟੇਕਣ। ਜੱਸੇ ਡਰਾਈਵਰ ਨੂੰ ਅੱਜ ਬਿਠਾਇਆ ਪਿੱਛੇ, ਗੱਡੀ ਆ ਧੋਣੇ ਵਾਲੀ। ਰੁੜਪੀ ਦੀ ਓਏ, ਕਿ ਮੈਨੂੰ ਇਹ ਲੱਗਦਾ ਤਾਂ? ਅੱਛਾ, ਚਲੋ ਚੱਲਦੇ ਆਂ ਕੋਠੀ ਉੱਪਰ ਨੂੰ। ਕੋਟ ਚਾੜ੍ਹ ਲਿਆ ਕਹਿੰਦੇ ਮਿੱਤਰੋ, ਠੰਡ ਤੋਂ ਬਚ ਕੇ। ਤੇ ਚੱਲਦੇ ਆਂ ਹੁਣ, ਨਹੀਂ ਨਲੀ ਵਗਣ ਨੂੰ ਟਾਈਮ ਨਹੀਂ ਲੱਗਦਾ ਹਨਾ। ਲਓ ਜੀ, ਬਾਬਾ ਜੀ ਦੇ ਪਹੁੰਚ ਗਏ, ਮੱਥਾ ਟੇਕੀਏ। ਮੈਨੇ ਲੌਕ ਲੂਕ ਲਾ ਕੇ ਚੱਲਦਾ ਗੱਡੀ ਦੇ। ਹੁਣ ਆਪਾਂ ਜਾ ਰਹੇ ਆਂ ਵੀ ਘਰ ਨੂੰ। ਇੰਨੇ ਕੁ ਜੇ ਦੇਖ ਲਓ, ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਹੋਣ ਲੱਗ ਗਿਆ। ਤੇ ਚੱਲਦੇ ਆਂ ਫਿਰ ਆਪਾਂ ਘਰ ਨੂੰ, ਘਰ ਜਾ ਕੇ ਦੇਖਦੇ ਆਂ ਕੀ ਕੰਮ ਕਾਰ ਕਰਨਾ, ਉਹ ਤੋਂ ਬਾਅਦ ਗਰਾਊਂਡ ਵੀ ਜਾਣਾ ਫਿਰ। ਸੱਚ ਮੈਂ ਕਿਹਾ ਆਪਣਾ ਪਿੰਡ ਵੀ ਦਿਖਾ ਦਾਂ। ਆਹ ਦੇਖੋ ਸਾਡੇ ਪਿੰਡ ਦਾ ਬੋਰਡ, ਤੇ ਇਹ ਹੈਗਾ ਚੰਡੀਗੜ੍ਹ ਲੁਧਿਆਣਾ ਹਾਈਵੇ ਆ ਜਿਹੜਾ ਵੱਡਾ। ਆਹ ਗੇਟ ਆ ਬਣਿਆ ਹੋਇਆ ਸਾਡੇ ਪਿੰਡ ਨੂੰ, ਤੇ ਆਹ ਮੁੜ ਕੇ ਇੱਧਰ ਨੂੰ ਸਾਡਾ ਪਿੰਡ ਆ ਅੱਗੇ। ਪਹੁੰਚ ਗਏ ਬਾਈ ਘਰੇ। ਹੁਣ ਲਿਵ 52 ਦੇਖਣੀ ਆਪਾਂ, ਕਬੂਤਰੀ ਨੂੰ ਦੇਣੀ ਹੈ ਇੱਕ ਨੂੰ, ਤੇ ਉਹ ਦੇਖ ਲੈਂਦੇ ਆ, ਨਾਲੇ ਟਾਂਗੀ ਟੂੰਗੀ ਚੱਕ ਦਈਏ ਨਵੀਂ, ਆਏਂ ਇੱਥੇ ਹੀ ਖਰਾਬ ਹੋ ਜਾਣੀ ਆ ਨਹੀਂ। ਤੇ ਬੱਚਿਆਂ ਨੂੰ ਅੰਦਰ ਕਰੀਏ, ਕੁੰਡਾ ਕਾਂਡਾ ਲਾਈਏ, ਦਾਣਾ ਪਾਣੀ ਇਹਨਾਂ ਦਾ ਖਾਧਾ ਹੋਇਆ। ਆਹ ਪਾਣੀ, ਉਹ ਪਾਣੀ ਕਿਹਨੇ ਕਰਤਾ? ਓ ਬਾਊ, ਭਾਊ ਹੈ ਨਹੀਂ। ਚਲੋ ਦੇਖਦੇ ਆਂ। ਜੱਸਾ ਗਿਆ ਭਾਈ ਪਾਣੀ ਲੈਣ, ਕਬੂਤਰਾਂ ਨੂੰ ਦਵਾਈ ਦੇਣ। ਆਹ ਦੇਖੋ, ਆਹ ਪੰਤਾਲੇ 'ਚ ਮੈਂ ਕਿੰਨੇ ਫੰਗ ਕੱਢੇ ਉੱਪਰ ਵਾਲੇ ਕਬੂਤਰਾਂ ਦੇ। ਆਹ ਪੰਤਾਲਾ ਉਹ ਉੱਥੋਂ ਆਉਂਦਾ। ਮੈਂ ਕੋਸਾ ਜਿਹਾ ਪਾਣੀ ਵੀ ਲਿਆ ਦਵਾਈ ਦੇਣ ਨੂੰ। ਬਸ ਠੀਕ ਆ, ਆ ਜਾ। ਤੇ ਲੀਵਰ ਵਾਲੀ ਦਵਾਈ ਦੇ ਦਈਏ ਬਾਈ, ਆਹ ਦੇਣੀ ਆ ਉਹਨਾਂ ਨੂੰ। ਲਿਵ 52 ਮੁੱਕੀ ਹੋਈ ਆ, ਆਹ ਹੈਗੀ ਲੀਵਰ ਵਾਲੀ, ਲੀਵਰ ਆਹ ਕਬੂਤਰ ਨੂੰ ਦੇ ਦੇਣੀ ਆਪਾਂ ਦੋ ਕੁ ਤੁਪਕੇ, ਇਹ ਦੇ ਦੇਣੀ ਆ। ਤੇ ਸਰੰਜ ਕਿਹੜੀ ਲੈ ਕੇ ਆਏ ਆ? ਪੁਰਾਣੀ ਓ? ਚੱਲ ਲਿਆ, ਕੋਈ ਨਾ ਲਿਆ। ਕਿੰਨੇ ਕਬੂਤਰਾਂ ਨੂੰ ਦੇਣੀ ਆ?
ਦੋ ਨੂੰ ਦੇਣੀ ਹੈ।
ਇੱਕ ਤਾਂ ਕਬੂਤਰੀ, ਇੱਕ ਚਾਰ ਮੋਹਰਾਂ ਵਾਲਾ, ਇੱਕ ਦੂਈ ਹੈ ਨਾ। ਫੜ ਲਿਆ ਕਰਾਂ, ਦਈਏ ਲੀਵਰ ਵਾਲੀ ਦਵਾਈ ਫਿਰ ਇਹਨਾਂ ਨੂੰ। ਲਓ ਮਿੱਤਰੋ, ਦਈਏ ਇਹਨਾਂ ਨੂੰ ਦੋਨਾਂ ਨੂੰ ਦਵਾਈ ਲੀਵਰ ਵਾਲੀ, ਤੇ ਅੱਧੀ ਅੱਧੀ ਦੇ ਦੇਣੀ ਆਪਾਂ ਨੇ, ਅੱਧੀ ਕੁ ਸਰੰਜ ਇਹਨੂੰ, ਅੱਧੀ ਕੁ ਇਹਨੂੰ, ਕਿਉਂਕਿ ਦੋ ਦੋ ਬੂੰਦਾਂ ਹੀ ਪਾਈਆਂ, ਚਾਰ ਕੁ ਬੂੰਦਾਂ ਪਾਈਆਂ ਇਹਨਾਂ 'ਚ, ਤੇ ਦੇ ਦਈਏ। ਹੁਣ ਕੱਲ੍ਹ ਤੱਕ ਦੇਖਦੇ ਆਂ ਵੀ ਕਿਵੇਂ ਹੁੰਦੇ ਨੇ। ਕੋਸਾ ਦੇ ਦੇਣਾ ਪਾਣੀ ਇਹਨਾਂ ਨੂੰ।
ਦੇਤੀ ਬਈ ਦਵਾਈ ਦੋਨਾਂ ਨੂੰ ਬਸ। ਹਾਂ, ਹੌਲੀ ਚਲੇ ਜਾਣਗੇ। ਤੇ ਆ ਬੱਚਿਆਂ ਨੂੰ ਬੰਦ ਕਰ ਦੇ ਇਸੇ। ਆ ਇਹਨੂੰ ਨਾ ਪੰਗੇ ਲੈ, ਇਹਦਾ ਸਾਲੀ ਖਾਣ ਨੂੰ ਪੈਂਦੀ ਆ।
ਨਹੀਂ, ਕਬੂਤਰ ਬੈਠੇ ਹੀ ਆ।
ਕਬੂਤਰ ਬੈਠਾ, ਕਬੂਤਰ ਵੀ ਇੱਕਣੇ ਕਰਦਾ ਹੈ।
ਹਾਂ ਜੀ।
ਕਬੂਤਰ ਸ਼ਾਖ ਆ ਨਾ?
ਮੈਂ ਦੇਖਦਾ ਤਾਂ ਵੀ ਇਹ ਤਾਂ ਖਬਰ।
ਅੱਛਾ, ਸ਼ਾਖਾ ਉਹ ਮਿਲ ਗਿਆ ਇਹਦੇ ਨਾਲ। ਬੜਾ ਸ਼ਾਖਾ।
ਹਾਂ ਜੀ।
ਜਿਹੜਾ ਘਰੇ ਉੱਡਦਾ ਹੁੰਦਾ ਤਾ।
ਇਹਦਾ ਬੜਾ ਔਖਾ ਹੈ।
ਆ ਬੱਚਾ ਜ਼ਿਆਦਾ ਔਖਾ ਹੈ ਨਾ। ਛੇੜਨਾ ਇਹਨੂੰ, ਛੇੜਨਾ। ਬੱਚਾ ਬਾਹਲਾ ਔਖਾ ਹੋ ਗਿਆ ਯਾਰ। ਓ ਹੋ ਹੋ ਹੋ, ਪੋਟਾ ਭਰਿਆ ਹੋਣਾ ਇਹਦਾ, ਦੇਖ ਲਈ।
ਦੇਖਾਂ?
ਦੇਖ ਤਾਂ, ਉਹ ਟੋਕਰੀ 'ਚ ਰੱਖ, ਉਹਨਾਂ ਨੂੰ ਕੱਢ ਉੱਥੋਂ।
ਜਮੇ ਹੀ ਖਾਲੀ ਜਮੇ।
ਰਹਿਣ ਦੇ ਤੂੰ, ਇਹਨੂੰ ਰੱਖ। ਹੁਣ ਇੱਕ ਵਾਰੀ ਬੱਚਾ ਚੈੱਕ ਕਰਨਾ।
ਇਹਦਾ ਕਾਲੀ ਜੀ ਨੋਕਦਾ ਹੋਇਆ ਨਾ।
ਕਾਲੀ ਜੀ ਨੋਕਦਾ ਹੀ ਹੈ।
ਚੱਪੇ ਕਰ ਦੇ।
ਚੱਬ ਕੱਢ ਦੇਵੇ ਬਸ, ਰੱਬ ਸੁੱਖ ਰੱਖੇ। ਬੱਚਾ ਬਲ ਉਹ ਤੇਰੀ ਸਾਲਿਆ, ਅੰਡਾ ਤਾਂ ਚੱਕਣਾ ਹੀ ਹੈ, ਖਾਣ ਨੂੰ ਪੈਂਦਾ ਓਏ। ਚੱਲ ਆਓ ਬੱਚਾ ਦੂਆ ਕਰਤਾ।
ਉਹ ਕਰ ਲਈ ਆ।
ਉਹ ਸੁਰਖੇ ਕਬੂਤਰ ਨੇ, ਉਹ ਧਰ ਲਿਆ। ਇਹ ਭੰਨ ਦੇਣੇ ਆਪਾਂ ਦੋਏ ਇਕੱਠੇ ਹੋ ਗਏ ਯਾਰ। ਕਬੂਤਰ ਥੋੜ੍ਹੇ ਹੀ ਰਹਿ ਗਏ, ਹੁਣ ਆਪਾਂ ਦੇ ਦੇਣੇ ਆ ਇਹ ਚੋਂ ਵੀ। ਨੀਲਾ ਹੈਗਾ ਤਾਂ ਬੱਚਾ ਅੰਦਰੇ?
ਨਹੀਂ, ਅਬ ਰੱਖਿਆ।
ਇਹਨੂੰ ਵੀ ਬੈਠੇ ਰਹਿਣ ਦੇ, ਕੋਈ ਨਾ, ਵਿੱਚ ਬੈਠੇ ਰਹਿਣ ਦੇ, ਖੋਲ ਦੇ। ਕਰ ਦੇ ਬੰਦ ਟਾਕੀਆਂ, ਭੇੜ ਦੇ ਹੂੰ। ਚੱਲ ਓਕੇ ਰਿਪੋਰਟ। ਦਾਣਾ ਪਾਣੀ ਇਹਨਾਂ ਦਾ ਖਾਧਾ ਹੈ, ਰੱਜੇ ਹੋਏ ਨੇ ਪੂਰੇ। ਕਰ ਦੇ ਬੰਦ। ਅੱਜ ਨਿੱਘ ਲੈਣਗੇ ਇਹ, ਹਨਾ?
ਹਾਂ।
ਇਹਨਾਂ ਨੂੰ ਮੈਂ ਕਿਹਾ ਸਾਜਰੇ ਹੀ ਖੋਲ ਦਿੰਨੇ ਆ ਭਾਊ, ਉਹ ਨਹੀਂ ਕਬੂਤਰ ਇਹ। ਉਹਨਾਂ ਦਾ ਕੰਮ ਤਾਂ ਨਿਬੜਿਆ ਆ ਨਾ।
ਪੀਲਾ ਬੱਲਬ ਲਾਵਾਂਗੇ ਅੰਦਰ।
ਹਾਂ, ਚਲੋ ਬਾਈ, ਨਿਬੜ ਗਿਆ ਇਹਨਾਂ ਦਾ ਕੰਮ ਤੇ ਹੁਣ ਚਲੋ ਦੇਖਦੇ ਹਾਂ ਆਪਾਂ ਕੋਈ ਕੰਮਕਾਰ ਹੋਰ। ਜੱਸਿਆ, ਕਿੱਟ ਮੇਰੀ ਨਾਲੇ ਲਈ ਫਿਰਦਾ ਓਏ। ਚਾਬੀ ਚੱਕ ਲਈ ਗੱਡੀ ਦੀ। ਹੁਣ ਮਾੜਾ ਜਿਹਾ ਮਾਰ ਲਈਏ ਬਾਈ ਗਰਾਊਂਡ 'ਚ ਗੇੜਾ। ਗਰਾਊਂਡ 'ਚ ਗੇੜਾ ਗੂੜਾ ਮਾਰੀਏ, ਦੇਖੀਏ ਖੇਡ ਰਹੇ ਆ ਜਵਾਕ ਕਿ ਨਹੀਂ। ਖੇਡ ਲਏ ਬਾਈ, ਗਰਮੀ ਗਰਮੀ ਬਸ ਹੋ ਗਈ ਤੇ ਠੰਡ ਠੁੰਡ ਜੀ ਉਤਰ ਗਈ। ਚਲੋ ਚੱਲਦੇ ਆ ਹੁਣ ਆਪਾਂ ਘਰ ਨੂੰ। ਕਮੈਂਟ ਕਮੈਂਟ ਬੋਲਦੇ ਆ ਘਰ ਜਾ ਕੇ ਤੇ ਕਬੂਤਰ ਦੇਖਦੇ ਆ। ਵੈਸੇ ਤਾਂ ਮੈਂ ਗੇਟ ਗੂਟ ਲਾਇਆ ਆ ਤਾਂ, ਚਲੋ ਦੇਖਦੇ ਆ ਫੇਰ ਵੀ ਜਾ ਕੇ ਆਪਾਂ। ਪਹੁੰਚ ਗਏ ਆ ਵੀ ਘਰੇ ਤੇ ਇੱਧਰ ਤਾਂ ਐਨ ਹਨੇਰਾ ਕਰਿਆ ਪਿਆ। ਤੇ ਕਮੈਂਟ ਬੋਲ ਦਈਏ। ਜੈਦ ਬਾਈ, ਬੜੇ ਬਾਈ ਫਸਟ ਵਿਊ, thank you ਵੀਰੇ। ਜੈਦੀਪ ਸੰਧੂ, ਸਤਵਿੰਦਰ ਸਿੰਘ 3888, ਗੁਰਵਿੰਦਰ ਗੁਰੀ PB 31, Gurvinder Guri, ਯਾਦ ਲੋਹਾਰਾ, ਗੁਰਮੀਤ ਸਿੰਘ, ਆਪ ਬਹੁਤ ਵਧੀਆ ਵਲੌਗ ਬਣਾਤੇ ਹੋ, thank you ਵੀਰੇ। ਦੀਪਕ ਲਾਡੀ, ਨਾਈਸ ਬ੍ਰਦਰ, thank you ਵੀਰੇ। ਜੈਦ ਬਾਈ, ਲਵ you ਬੜੇ ਬਾਈ, ਲਵ you, thank you ਵੀਰੇ। ਢਿੱਲੋਂ ਜੱਗੀ, ਨੀਲਾ ਡੱਬਾ ਨਹੀਂ ਦੇਣਾ ਸੀ ਬਾਈ, ਵਾਪਸ ਲਿਆਓ ਵੀਰ ਪਲੀਜ਼। ਜੈਦੀਪ ਸੰਧੂ। ਹਾਂਜੀ ਹਾਂਜੀ ਵੀਰੇ, ਨੀਲਾ ਡੱਬਾ ਆਪਣੇ ਵੀਰੇ ਆਪਣੇ ਮੁੰਡੇ ਕੋਲੇ ਆ ਤੇ ਉਹ ਕੋਈ ਗੱਲ ਨਹੀਂ, ਇੱਕ ਦੋ ਦਿਨ ਚ ਮੇਰੀ ਗੱਲ ਹੋਈ ਸੀ, ਕਹਿੰਦੇ ਇੱਕ ਦੋ ਦਿਨ ਚ ਬੱਚੇ ਕੱਢ ਲੈਣੇ ਆ, ਆਪਾਂ ਲੈ ਆਵਾਂਗੇ 15-20 ਦਿਨ ਚ ਵੀਰੇ, ਲੈ ਆਉਣਾ, ਕੋਈ ਗੱਲ ਨਹੀਂ। ਡੱਬਾ ਕਬੂਤਰ ਨਹੀਂ ਦਿੰਦੇ ਆਪਣਾ, ਕਿਉਂਕਿ ਆਪਾਂ ਵੀ ਜ਼ਬਾਨ ਕਰਕੇ ਦਿੱਤਾ ਅੱਗੇ, ਹਨਾ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।